ਆ ਮੈਂ ਤੈਨੂੰ ਇੱਕ ਗੱਲ ਕਹਿੰਦੀ ਤੀ।
ਹਾਂ, ਕੀ?
ਆਪਣੇ ਵਾਲੀ ਛੋਟੀ ਹੈ ਨਾ ਜਿਹੜੀ, ਇਹ ਕਿਸੇ ਦਾ ਫੋਨ ਤੇ ਗੱਲਾਂ ਮਾਰਦੀ ਰਹਿੰਦੀ ਹੈ।
ਤੈਨੂੰ ਕੀ ਪਤਾ ਕਿਹਦੇ ਨਾਲ ਗੱਲਾਂ ਕਰਦੀ ਸੀ?
ਮੈਨੂੰ ਕਿਉਂ ਨਹੀਂ ਪਤਾ? ਮੈਂ ਰੋਜ਼ ਦੇਖਦੀ ਨਹੀਂ ਹੈਗੀ, ਚੱਕ ਕੇ ਫੋਨ ਬੈਠੀ ਰਹਿੰਦੀ ਹੈ।
ਤੁਹਾਡਾ ਤਾਂ ਰੋਜ਼ ਦਾ ਕੁੱਤਾ ਕਲੇਸ਼ ਰਹਿੰਦਾ।
ਆਹੋ, ਤੈਨੂੰ ਤਾਂ ਲੱਗਣਾ ਇਹਦੀ ਕੁੱਤ ਕਲੇਸ਼ ਆ, ਜਿੱਦਣ ਕਿਤੇ ਚੰਦ ਚੜ ਗਿਆ ਨਾ, ਉਦਣ ਪਤਾ ਲੱਗੂਗਾ।
ਤੇਰੇ ਕੋਲੇ ਕੀ ਸਬੂਤ ਆ ਚੰਦ ਚੜੂ ਫੇਰ ਹੀ, ਤੈਨੂੰ ਪਤਾ ਕੋਈ ਗੱਲ ਦਾ?
ਕੋਈ ਗੱਲ ਨਹੀਂ।
ਤੂੰ ਮੈਨੂੰ ਦੱਸੀ ਕਿਹੜੀ ਗੱਲ ਆ?
ਮੇਰੀ ਗੱਲ ਸੁਣ, ਵੀਡੀਓ ਬਣਾ ਕੇ ਦਿਖਾਉਂਗੀ ਤੈਨੂੰ, ਫੇਰ ਤੇਰੇ ਕੰਨ ਖੁੱਲਣਗੇ। ਆ ਬਾਹਰ ਜਾਣ ਜੋਗਾ ਨਹੀਂ ਰਹਿਣਾ। ਉਹਨੂੰ ਤਾਂ ਭੌਂਦੂ ਨੂੰ ਕੱਖ ਦਾ ਪਤਾ ਨਹੀਂ ਹੈਗਾ, ਸਾਰ ਨਹੀਂ ਲੈਂਦਾ ਕਿਸੇ ਗੱਲ ਦੀ।
ਤੂੰ ਮੈਨੂੰ ਵੀਡੀਓ ਦਿਖਾਈ, ਐਵੇਂ ਨਾ ਕਲੇਸ਼ ਕਰੀ ਜਾਇਆ ਕਰੋ ਸਾਰਾ ਦਿਨ।
ਕਲੇਸ਼ ਕਰੀ ਜਾ, ਤੈਨੂੰ ਤਾਂ ਕਲੇਸ਼ ਲੱਗਦਾ ਹੈ।
ਕੰਮ ਆ, ਹੋਰ ਕੋਈ ਕੰਮ ਹੈ ਨਹੀਂ ਤੁਹਾਨੂੰ?
ਆਹੋ, ਮੈਨੂੰ ਤਾਂ ਕੀ ਕੰਮ ਹੈ, ਤੂੰ ਝਾੜਦਾ ਘਰ ਤੇ।
ਹਾਂ, ਹੋਰ ਤੈਨੂੰ ਕੋਈ ਕੰਮ ਨਹੀਂ ਇੱਥੇ?
ਆਹੋ, ਜਿੱਦਣ ਪਤਾ ਲੱਗੂਗਾ, ਜਿੱਦਣ ਇੱਥੇ ਗਲੀਆਂ 'ਚ ਜਲੂਸ
ਕੰਮ ਕਰਿਆ ਕਰੋ ਆਪਦਾ।
3 ਘੰਟੇ ਹੋ ਗਏ ਤੇਰੀ ਨੂੰ, ਪਤਾ ਨਹੀਂ ਕਿੱਥੇ ਦਾ ਗਈ ਆ, ਕਿੱਥੇ ਨਾ। ਇੱਥੇ ਤਾਂ ਕਹਿ ਜਾਂਦੀ ਐ ਬਾਜ਼ਾਰ ਜਾਂਦੀ ਐ, ਵੀ ਬਾਜ਼ਾਰ ਇੰਨੇ ਇੰਨੇ ਘੰਟੇ ਹੁੰਦੇ ਨੇ? ਅੱਧੇ ਘੰਟੇ ਦਾ ਕੰਮ ਆ ਬਾਜ਼ਾਰ ਦਾ, ਜਾ ਕੇ ਲਿਆ ਤੂੰ ਚੀਜ਼। ਆਪ ਹੀ ਇਹਨੂੰ ਐ ਵੀ ਘਰੇ ਕੰਮ ਕਰਦੀ ਫਿਰੂਗੀ, ਮੈਂ ਰਹਿੰਦੀ ਆ ਸੈਰ ਸਪਾਟਿਆਂ ਤੋਂ। ਮੇਰੀ ਜਾਨ ਨੂੰ ਸਿਆਪਾ ਹੋਇਆ, ਨਾ ਉੱਧਰ ਦੀ ਰਹੀ, ਨਾ ਉੱਧਰ ਦੀ ਰਹੀ। ਨਾ 3 ਘੰਟੇ ਹੋ ਗਏ ਤੈਨੂੰ ਗਈ ਨੂੰ, ਤੂੰ ਕਦੇ ਟਾਈਮ ਤੇ ਵੀ ਮੁੜ ਆਇਆ ਕਰ।
ਨਾ, ਭੁੱਖੀ ਬੈਠੀ ਆਂਗੀ।
ਉਸ ਤਰ੍ਹਾਂ ਨਾ। ਵੀ ਆਪਦੇ ਖਸਮ ਨੂੰ ਚਾਹ ਪਾਣੀ ਕਰਕੇ ਦੇਣੀ ਹੁੰਦੀ ਐ। ਮੈਨੂੰ ਰੋਂਦਾ ਲੱਗ ਜਾਂਦਾ, ਭਾਬੀ ਚਾਹ ਕਰ ਦੇ, ਭਾਬੀ ਰੋਟੀ ਬਣਾ ਦੇ, ਭਾਬੀ ਕੀ ਕੀ ਕਰੂਗੀ?
ਨਾ ਤੂੰ ਲਿੱਸੀ ਹੋ ਗਈ ਐ, ਘੁੱਟ ਚਾਹ ਦੀ ਕਰਤੀ ਤਾਂ।
ਤੂੰ ਨਾ ਭਾਈ ਲਿੱਸੀ ਹੋ ਜੀ, ਮੈਂ ਤਾਂ ਹੋ ਜੂ, ਕੋਈ ਗੱਲ ਨਹੀਂ।
ਸਾਰਾ ਦਿਨ ਹੀ ਮੈਂ ਕੰਮ ਕਰਦੀ ਆ, ਤੂੰ ਕਰਦੀ ਕੀ ਆਂਗੀ?
ਨਾ ਤੂੰ ਕੀ ਕੰਮ ਕਰਦੀ ਆ, ਮੈਨੂੰ ਐ ਤਾਂ ਦੱਸ ਦੇ।
ਅੱਜ ਹੀ ਨੀ ਰੋਟੀ ਲਾਹੀ, ਅੱਜ ਹੀ ਮੱਚੀ ਪਈ ਆਗੀ।
ਮੈਂ ਆਪਦੇ ਹਿੱਸੇ ਦਾ ਕੰਮ ਕਰਦੀ ਆ, ਜ਼ਿਆਦੇ ਨਾ ਬੋਲਿਆ ਕਰ, ਮੈਂ ਤੈਨੂੰ ਦੱਸਾਂ।
ਆਹ ਕਿੱਧਰੋਂ ਹਿੱਸਿਆਂ ਵਾਲੀ ਆ ਗਈ ਜੀ। ਦੋਏ ਜੀਆਂ ਨੇ ਹਰਾਮ ਦੀਆਂ ਖਾਂਦੇ ਹੋਗੇ, ਦੋਏ ਜੀ ਐਸ਼ ਕਰਦੇ ਹੋਗੇ। ਉਹ ਸਾਰਾ ਦਿਨ ਕੰਜਰ ਖੇਤ ਵਾੜੀ ਰੱਖਦੇ ਉਹਨੂੰ ਵੀ ਆਹ ਕਰ ਲਾ, ਆਹ ਕਰ ਲਾ।
ਮੇਰੀ ਗੱਲ ਸੁਣ ਲੈ, ਜ਼ਿਆਦੇ ਨਾ ਬੋਲ। ਮੇਰਾ ਖਸਮ 20,000 ਰੁਪਏ ਲਿਆ ਕੇ ਹੱਥਾਂ ਦਾ ਆ, ਸਾਰੀ ਚੁੱਲ੍ਹੇ ਦੀ ਕਬੀਲਦਾਰੀ ਉਹਦੇ ਹੱਥ ਤੇ ਚੱਲਦੀ ਐ।
ਨਹੀਂ ਪਤਾ ਮੈਨੂੰ ਕਿਹੜੀ ਕਬੀਲਦਾਰੀ ਚੱਲਦੀ ਹੈਗੀ। ਜਿਆਦੇ ਨਾ ਸਿਆਣੀ ਬਣ, ਮੈਥੋਂ ਕਿਤੇ ਪੋਲਾ ਨਾ ਖਲਾ ਲਈ। ਜਿਹੜੇ ਆ ਬੈਠਾ ਕਾਲੀਆਂ ਕਰੀ ਜਾਂਦੇ ਉਹ ਸਾਨੂੰ ਮੰਗੇ 10 ਰੁਪਏ ਮਸਾਂ
ਚੁੱਪ ਕਰਕੇ ਬਹਿ ਜਾ। ਮੈਂ ਤੇਰੇ ਲੱਛਣਾਂ ਨੂੰ ਜਾਣਦੀ ਆ, ਜਿਹੜੀ ਤੇਰੀ ਹਵਾ ਖਰਾਬ ਹੋਈ ਹੋਈ ਹੈ ਨਾ, ਇਹ ਹੁਣ ਉਤਰ ਕੇ ਹਟੂਗੀ।
ਮੇਰੀ ਕਾਹਦੀ ਹਵਾ ਖਰਾਬ ਹੋਈ ਪਈ ਆ?
ਆ ਮੈਂ ਜਾਣਦੀ ਆ, ਕਦੇ ਰਸੋਈ 'ਚ ਫੋਨ ਕਰਨ ਲੱਗੀ, ਕਦੇ ਕੋਠੇ ਤੇ ਚੜ ਗਈ।
ਮੈਂ ਤੈਨੂੰ ਦੱਸਦਾ ਵੀ ਜ਼ਿਆਦਾ ਬੋਲਦੀ ਤੂੰ ਹੱਦ ਤੋਂ ਵੱਧ।
ਤੂੰ ਵਗ ਜਾ, ਵਗ ਜਾ, ਕੰਮ ਕਰ ਆਪਦਾ।
ਕੰਮ ਕਰ ਲੈ।
ਆਹੋ, ਹੋਰ ਨਾ ਇੱਥੇ ਪਰਦੇ ਫਰਵਾ ਲਈਂ ਆਪਦੇ।
ਤੈਨੂੰ ਦੱਸਤਾ ਮੈਂ। ਕੀ ਪਰਦੇ? ਦੱਸੀ ਮੈਨੂੰ।
ਤੇਰੇ ਖਸਮ ਨੂੰ ਤਾਂ ਹੈਗਾ ਨਹੀਂ, ਤੜਕੇ ਨਿਕਲ ਜਾਂਦਾ, ਨਾ ਤਾਂ ਨਾ ਉਤਰੀ ਦਾ, ਨਾ ਚੜ੍ਹੀ ਦਾ। ਵੀ ਇੱਥੇ ਕੀ ਕੀ ਕਾਂਡ ਹੁੰਦੇ ਨੇ। ਆ ਮੇਰੀ ਜਾਨ ਨੂੰ ਸਿਆਪਾ। ਉਦੋਂ ਮੈਂ ਕਹਿੰਦੀ ਸੀਗੀ ਵੀ ਮੇਰੀ ਭੈਣ ਦਾ ਰਿਸ਼ਤਾ ਲੈਣਾ ਆ, ਮਰਨੇ ਨੇ ਲੈਤਾ ਨਹੀਂ ਹੈਗਾ।
ਹਾਂ, ਜਲੇਮਾ ਤਾਂ ਇਸੇ ਗੱਲ ਦਾ ਹੀ ਆ ਵੀ ਭੈਣ ਦਾ ਰਿਸ਼ਤਾ ਨਹੀਂ ਹੋਇਆ।
ਚੰਗਾ ਭਾਈ, ਮੇਰੇ ਸਿਰ ਤੇ ਨਾ ਨੱਚ, ਤੂੰ ਵਗ ਜਾ, ਵਗ ਜਾ।
ਹਾਂ, ਮੇਰਾ ਵੀ ਘਰ ਆ, ਕਿੱਥੇ ਵਗ ਜਾ ਮੈਂ?
ਆਪਦੇ ਕਮਰੇ 'ਚ ਜਾ।
ਬੜਾ ਆਪਦੇ ਕਮਰੇ 'ਚ। ਵੱਡੀ ਆਈ ਆ ਇਹ ਘਰ ਵਾਲੀ। ਹੇਮਾ ਮਾਲਿਨੀ ਕਿੱਧਰੋਂ?
ਤੂੰ ਹੇਮਾ ਮਾਲਿਨੀ, ਤੂੰ ਰਹਿ। ਤੂੰ ਤਾਂ ਹੇਮਾ ਮਾਲਿਨੀ ਦੀ ਵੀ ਹੇਮਾ ਮਾਲਿਨੀ ਹੋਈ ਫਿਰਦੀ ਐ।
ਮਾੜਾ ਮੋਟਾ ਵੀ ਨੀ ਦੇਖਦੀ ਹੈਗੀ। ਸਾਰਾ ਦਿਨ ਅੰਦਰੇ ਪਤਾ ਨੀ ਕੀ ਕੀ ਖਾਂਦੀ ਹੈ, ਕੀ ਨਾ, ਕੀ ਲਿਆਉਂਦੀ ਹੈ, ਦੱਸਦੀ ਨਹੀਂ ਹੈਗੀ। ਚੱਲ ਜਿਹਦੀਆਂ ਅੱਖਾਂ ਦੁਖਣਗੀਆਂ, ਆਪੇ ਪੱਟੀ ਬੰਨ੍ਹੂ, ਆਪਾਂ ਨੂੰ ਕੀ ਲੋੜ ਹੈ। ਚੱਲ ਮਾਂ। ਕਿਵੇਂ ਬੋਲਦੀ ਹੈ, ਜਿਵੇਂ ਇਹਦਾ ਕੁਛ ਦੇਣਾ ਹੁੰਦਾ ਵਾ।
ਕੀ ਹੋ ਗਿਆ, ਕੱਲੀ ਬੋਲੀ ਜਾਂਦੀ ਹੈ?
ਕੀ ਹੋਣਾ ਗਾ?
ਸਾਰਾ ਦਿਨ ਬੁੜ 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 ਬੁੜ। ਕਿਹਦੇ ਨਾਲ ਲੜੀ ਜਾਂਦੀ ਹੈ?
ਮੈਂ ਕਿਹਦੇ ਨਾਲ ਲੜਨਾ? ਮੇਰੀ ਬੁੜ ਬੁੜ ਤਾਂ ਦੀਂਹਦੀ ਹੈ ਤੈਨੂੰ, ਉਹਦੀ ਨਹੀਂ ਦੀਂਹਦੀ ਹੈਗੀ।
ਫੇਰ ਕੀ ਹੋ ਗਿਆ, ਘਰ ਤਾਂ ਚੱਲਦਾ ਹੀ ਰਹਿੰਦਾ ਹੈ। ਉਹ ਵੱਡੀ ਆ ਆਪਾਂ ਤੋਂ।
ਵੱਡੀ ਆ, ਜੇ ਵੱਡੀ ਆ ਨਾ, ਮਤਲਬ ਐਂ ਥੋੜਾ ਵੀ ਮੇਰੇ ਸਿਰ ਤੇ ਚੜੂਗੀ ਉਹ।
ਸੇਵਾ ਤਾਂ ਸਾਰਾ ਦਿਨ ਚਾਹ ਪਾਣੀ ਦਾ ਮੈਨੂੰ ਫੜਾਉਂਦੇ, ਤੇਰਾ ਪਤਾ ਨਹੀਂ ਕਿੱਧਰ ਵਗ ਜਾਣੀ, ਕਿੱਧਰ ਨਾ ਵਗ ਜਾਣੀ। ਹਾਂ, ਬੁੜ ਬੁੜ ਕਰੀ ਜਾਂਦੀ।
ਜਾਣ ਨੂੰ ਕੀ ਮੈਂ ਕਿਸੇ ਪਾਸੇ ਨਿਕਲ ਗਈ ਸੀ?
ਨਿਕਲ ਗਈ।
ਹਾਂ, ਕਿਵੇਂ ਉਹਦੇ ਸਿਰਹਾਣੇ ਤੇ ਨੱਚਦਾ ਗਾ?
ਨੱਚਦਾ, ਮੈਂ ਤਾਂ ਕੋਈ ਨੀ ਨੱਚਦਾ। ਤੂੰ ਘਰੇ ਵੀ ਖੜ ਜਾਇਆ ਕਰ, ਚਾਹ ਉਹ ਫੜਾਉਂਦੀ ਹੈ, ਪਾਣੀ ਉਹ ਫੜਾਉਂਦੀ ਹੈ।
ਉਸ ਤੇ ਫੜ ਜਾ ਕਰ ਫਿਰ। ਚਾਹ ਉਹ ਫੜਾਉਂਦੀ ਆ, ਪਾਣੀ ਉਹ ਫੜਾਉਂਦੀ ਆ। ਐ ਤਾਂ ਕੀ ਪੁੱਛਣਾ ਗਾ ਵੀ ਹਾਂ, ਆ ਮੰਗ ਲੈ, 1000 ਰੁਪਇਆ ਮੰਗ ਲੈ, ਉਹਦੇ ਪਿੱਛੋਂ ਪੈ ਜਾਂਦੇ ਨੇਗੇ। ਮੱਚ ਗਈ।
ਦਿੰਦੇ ਆ।
ਦਿੰਦੇ ਆ।
ਦਿੰਦੇ ਆ, ਕੱਪੜੇ ਵੀ ਤੈਨੂੰ ਸਾਰਾ ਕੁਝ, ਕੱਪੜੇ ਲਿਆਉਣ ਨੂੰ ਦਿੰਦੇ ਆ।
ਕੰਮ ਵੀ ਤੂੰ ਹੀ ਕਰਦਾ, ਮਰਦਾ ਵੀ ਤੂੰ ਹੀ ਆ ਸਾਰਾ ਦਿਨ।
ਕੰਮ ਉਹ ਗੱਡੀ ਤੇ ਵਗ ਜਾਂਦਾ।
ਗੱਡੀ ਤੇ ਵਗ।
ਉਹ ਗੱਡੀ ਤੇ ਵਗ ਜਾਂਦਾ।
ਉਹਨਾਂ ਨੂੰ ਮਾੜੇ ਨਾ ਕਹਿਣ ਨਹੀਂ ਕਾਕਾ ਜੀ ਤੂੰ। ਹਾਂ।
ਜਦੋਂ ਆਪਣਾ ਮਾੜੇ ਨਹੀਂ ਕਰਦੇ, ਮਾੜਾ ਕਰਨਗੇ ਤਾਂ ਆਪਾਂ ਕਹਿ ਦਾਂਗੇ।
ਕਹਿ ਦਾਂਗੇ। ਜਵਾਕ ਉਹਨਾਂ ਦੇ ਹੁਣ ਤੇ ਕਾਪਾ ਪਾਲਦੇ ਹੈ, ਕਬੀਲਦਾਰੀ ਉਹਨਾਂ ਦੇ ਹੱਥ ਆ। ਮੈਂ ਤਾਂ ਜੇ 200 ਲੈਣਾ ਹੋਵੇ, ਉਹਨਾਂ ਤੋਂ ਮੰਗ ਕੇ ਲੈਣਾ ਪੈਂਦਾ ਗਾ। ਤੂੰ ਖਾਲੀ ਹੱਥ ਕੰਮ ਕਰਦਾ ਗਾ।
ਫੇਰ ਕੀ ਹੁੰਦਾ, ਕੈਸ਼ ਵਧੀਆ ਘਰੇ ਚੰਗੀ ਐ।
ਚੰਗੀ ਤਾਂ ਕਿਹਦੀ ਖਾਤਰ ਆ?
ਆਪਣੇ ਖਾਤਰ ਹੀ ਬਣਾਉਂਦੇ ਆ ਉਹ, ਬੱਚਿਆਂ ਖਾਤਰ ਹੀ ਬਣਾਉਂਦੇ ਆ।
ਬੱਚਿਆਂ ਖਾਤਰ ਤੇਰੇ ਕਿਹੜੇ ਨਾਲ ਹੁੰਦੇ ਹੈਗੇ?
ਤੈਨੂੰ ਤਾਂ ਉਹ ਦੇਈ ਜਾਂਦੇ ਆ ਉਹ ਪੈਸੇ, ਹੁਣ ਤੂੰ ਖਰਚਾ ਕਰੀ ਜਾਂਦੀ ਐ ਵਾਧੂ ਦਾ।
ਮੈਂ ਤੈਨੂੰ ਦੱਸਤਾ ਵੀ ਜਾਂ ਤਾਂ ਮੇਰੇ ਨਾਂ ਜ਼ਮੀਨ ਕਰਾ ਦੇ, ਠੀਕ ਆ? ਨਹੀਂ ਮੈਂ ਤਾਂ ਜਾਊਂਗੀ ਆਪਦਾ।
ਲੈ, ਪਤਾ ਨੀ ਕੀ ਪਿੱਟੀ ਜਾਂਦੀ ਅੰਦਰ ਕਿੰਨੀ ਕਿੰਨੀ। ਆਪਣਾ ਪਤਾ ਨੀ ਕੀ ਪਵਾੜੇ ਪਾਊਗੀ। ਸਿਆਪਾ ਖਾਨਾ। ਸੱਚੀ ਗੱਲ, ਮੈਨੂੰ ਤਾਂ ਪਹਿਲੇ ਦਿਨ ਤੋਂ ਹੀ ਨੀ ਪਸੰਦ ਸੀ ਜਦੋਂ ਦੀ ਲਿਆਂਦੀ ਹੈ। ਤਾਂ ਅੰਦਰ ਬੈਠਾ ਬੜਿਆ, ਐਂ ਵੀ ਆ ਜਾ ਇੱਧਰ ਬਾਹਰ, ਮੈਂ ਗੱਲ ਕਰਨੀ ਸੀਗੀ।
ਮੈਂ ਤਾਂ ਵੱਡੇ ਭਾਈ ਨਾਲ ਰਾਏ ਕਰੂੰਗਾ, ਫੇਰ ਤੇਰੀ ਗੱਲਬਾਤ ਕਰਾਂਗੇ।
ਕਰੂਗਾ ਇਹ ਵੱਡੇ ਭਾਈ ਨਾਲ ਰਾਏ। ਐ ਕਰ ਫਿਰ ਵੱਡੇ ਵਾਲੀ ਨੂੰ ਹੀ ਰੱਖ ਲਈ।
ਮੈਂ ਭੈਣ ਨੂੰ ਸੱਦਾਂਗੇ।
ਸੱਦ ਲਈ ਭੈਣ ਨੂੰ। ਤੇ ਮੇਰਾ ਦਿਮਾਗ ਖਾਣ ਲੱਗਿਆ ਗਾ। ਉਹ ਖਾਣ ਵੀ ਨਹੀਂ ਦਿੰਦਾ ਹੈਗਾ, ਰੋਡਾ ਲੱਗਿਆ ਪਿਆ।
ਤੂੰ ਤਾਂ ਬੁੜ ਬੁੜ ਕਰੀ ਜਾਂਦੇ ਸਾਰਾ ਦਿਨ ਕਲੇਸ਼।
ਕਮਲ, ਓ ਕਮਲ।
ਕੀ ਹੈ?
ਉਹ ਚਾਹ ਬਣ ਗਈ?
ਧਰ ਰੱਖੀ ਆ, ਲਿਆਉਣੀ ਆ।
ਧਰ ਲੈ, ਕਦੋਂ ਦੀ ਧਰੀ ਵੀ, ਅਜੇ ਤੱਕ ਚਾਹ ਨਹੀਂ ਬਣੀ। ਲੈ ਆਇਆ ਕਰੋ ਮਾੜਾ ਜਿਹਾ, ਸੁਣ ਲਿਆ ਕਰੋ ਗੱਲ।
ਲੈ ਫੜਾ।
ਆਹ ਕੀ ਯਾਰ ਭੈਣ ਦੇ ਫੋਟੋਆਂ ਜਿਹੀਆਂ ਕਿਵੇਂ ਪਾਈਆਂ ਪਈਆਂ।
ਚਾਹ ਦੀ ਆ ਗਲਾਸ ਪਹਿਲਾਂ ਧਰ ਕੇ ਕਾ ਹੁਣ ਧਰ ਰੱਖਿਆ।
ਆਹੋ, ਮੈਂ ਕਹਿੰਦਾ ਵੀਡੀਓ ਜਿਹਾ ਬੜੀਆਂ ਇਹੋ ਜਿਹੀਆਂ ਪਾਈ ਜਾਂਦੇ ਲੋਕ, ਇਹ ਕੀ ਮੈਂ ਕਹਿੰਦਾ ਗੱਲਾਂ ਸੱਚੀਆਂ ਕਿ ਯਾਰ।
ਤੂੰ ਫੋਨ ਨੂੰ ਛੱਡ, ਮੇਰੀ ਗੱਲ ਸੁਣ ਲੈ। ਆਹ ਦੇਖ।
ਸੁਣਦਾ ਹਾਂ, ਦੱਸ।
ਆਹ ਦੇਖ, ਤੂੰ ਕਹਿੰਦਾ ਸੀ ਨਾ ਵੀ ਸਬੂਤ ਲਿਆ, ਆਹ ਹੁਣ ਦਿਖਾਉਣੇ ਤੈਨੂੰ ਸਬੂਤ। ਆਹ ਦੇਖ, ਦੇਖੀ ਕੋਠੇ ਤੇ ਬੈਠੀ ਕਿਵੇਂ ਗੱਲਾਂ ਮਾਰਦੀ ਐ।
ਓਏ ਹਾਂ ਯਾਰ, ਮੈਂ ਆ ਹੁਣ ਵੀ ਦੇਖ ਕੇ ਹਟਿਆ, ਮੈਂ ਤਾਂ ਕਿਹਾ ਤੂੰ ਝੂਠ ਮਾਰਦੀ ਆ, ਮੈਂ ਇਹਦੇ 'ਚ ਵੀ ਦੇਖੀ ਜਾਂਦਾ, ਮੈਂ ਕਿਹਾ ਕੀ ਪਤਾ ਸੱਚੀ ਹੋਵੇ ਪਰ।
ਲੈ ਮੈਨੂੰ ਕੀ ਲੋੜ ਆ ਝੂਠ ਮਾਰਨ ਦੀ?
ਉਹ ਦੇਖੇ ਬਿਨਾਂ ਹੁਣ ਆਪਾਂ ਕੀ ਕਹਿ ਸਕਦੇ ਹੁੰਦੇ ਕਿਸੇ ਨੂੰ?
ਆਹੋ, ਤੂੰ ਕਾਹਨੂੰ ਮੇਰੇ ਤੇ ਯਕੀਨ ਮੰਨਦਾ ਹੈ? ਤੈਨੂੰ ਤਾਂ ਯਕੀਨ ਹੈ ਹੀ ਨਹੀਂ।
ਉਹ ਹੁਣ ਦੇਖ ਲਿਆ, ਮੈਨੂੰ ਪਤਾ ਲੱਗ ਗਿਆ, ਮੈਂ ਇਹਦੇ ਤੇ ਵੀ ਇਹੀ ਕੁਝ ਦੇਖਦਾ ਸੀ।
ਤੂੰ ਮੇਰੀ ਗੱਲ ਸੁਣ, ਉਹਨੂੰ ਛੋਟੇ ਨੂੰ ਸੱਦ, ਉਹਨੂੰ ਇੱਥੇ ਉਹਦੇ ਕੰਨ ਖਿੱਚ। ਉਹ ਤਾਂ ਮੇਰੀ ਗੱਲ ਤੇ ਵੀ ਯਕੀਨ ਨਹੀਂ ਕਰਦਾ। ਮੈਂ ਇੱਕ ਦਿਨ ਕਿਹਾ ਸੀ ਉਹਨੂੰ ਵੀ ਭਾਈ ਆਪਦੇ ਘਰ ਵਾਲੀ ਸਮਝਾ ਕੇ ਰੱਖ।
ਛੋਟਾ ਹੈ ਕਿੱਥੇ ਆ ਹੁਣ?
ਆ ਬਾਹਰੇ ਫਿਰਦਾ ਹੈ।
ਉਹਨੂੰ ਬੁਲਾ ਕੇ ਲਿਆ ਮਾੜਾ ਜਿਹਾ।
ਲਿਆਉਣੀ ਆ ਹੁਣ, ਸਮਾਰ ਕੇ ਕੰਨ ਖੋਲ ਕੇ ਗੱਲ ਹੋਲੀ। ਮੇਰੀ ਗੱਲ ਸੁਣ, ਤਾਂ ਹੀ ਤਾਂ ਹਜੇ ਤੱਕ ਜਵਾਕ ਨਹੀਂ ਹੋਇਆ, 10 ਸਾਲ ਹੋ ਗਏ, ਕੀ ਪਤਾ ਮੁੰਡੇ ਨੂੰ ਬੁਲਾਉਂਦੀ ਆ ਕਿ ਨਹੀਂ।
ਚੱਲ ਦੇਖਦੇ ਆ ਆਪਾਂ ਨੂੰ ਉਰੇ ਸੱਦਦੇ ਆ, ਕਰਦਾ ਗੱਲ ਮੈਂ ਉਹਨਾਂ ਨਾਲ।
ਹੋਰ ਬਾਈ ਕਿਵੇਂ ਆ?
ਠੀਕ ਆ, ਠੀਕ ਆ, ਹੋਰ?
ਵਧੀਆ ਹੈ।
ਕੀ ਕਰਦਾ ਸੀ?
ਬਸ ਖੇਤ ਨੂੰ ਦੀ ਤਿਆਰੀ ਕਰਦੇ, ਖੇਤ ਜਾਂਦੇ ਆ।
ਅੱਛਾ, ਕੀ ਕਰਨਾ ਸੀ ਅੱਜ?
ਅੱਜ ਨੇ ਤਾਂ ਰੇਹ ਸੱਟ ਲਾਂਗੇ, ਦਿਨ ਦਾ ਵਧੀਆ ਲਾਇਆ ਰੱਬ ਨੇ।
ਅੱਛਾ।
ਨਾ ਸਰਪੇ ਕਰ ਲਾਂਗੇ, ਨਾ ਐਂ ਵੀ ਕੱਖ ਪੱਠਾ ਵੱਢ ਲਿਆਵਾਂਗੇ ਟਾਈਮ ਨਾਲ।
ਉਹ ਤਾਂ ਠੀਕ ਆ। ਮੈਂ ਇੱਕ ਹੋਰ ਗੱਲ ਜੀ ਸੁਣੀ ਹੈ ਯਾਰ।
ਦੱਸ।
ਉਹ ਤੇਰੇ ਘਰ ਵਾਲੀ ਥੋੜਾ ਫੋਨ ਫਾਨ ਜਿਹਾ ਲਾਉਂਦੀ ਆ। ਉਹ 'ਚ ਮਾੜਾ ਮੋਟਾ ਧਿਆਨ ਦੇ।
ਉਹ ਤਾਂ ਕਰ ਲਾਂਗੇ ਗੌਰ। ਕੀ ਪਤਾ ਕਿਹਨੂੰ ਲਾਉਂਦੀ ਹੈ, ਆਪਦੇ ਪੇਕਿਆਂ ਨੂੰ ਲਾਉਂਦੀ ਹੋਵੇ ਜਾਂ ਕਿਸੇ ਹੋਰ ਨੂੰ ਨਾ ਲਾਉਂਦੀ, ਰਿਸ਼ਤੇਦਾਰੀ ਚ ਨਾ ਲਾਉਂਦੀ ਹੋਵੇ।
ਉਹ ਪੇਕਿਆਂ ਨੂੰ ਕਾਹਨੂੰ, ਆਹ ਦੇਖ ਤੂੰ।
ਅੱਛਾ।
ਮੈਂ ਤੈਨੂੰ ਤਾਂ ਸੱਦਿਆ, ਹੋਰ ਮੈਂ ਤੈਨੂੰ ਕਾਹਨੂੰ ਕਹਿੰਦਾ ਸੀ।
ਵੱਡੇ ਭਾਈ, ਇੰਨਾ ਕੰਮ ਵੱਧ ਗਿਆ?
ਹਾਂ, ਧਿਆਨ ਕਰ, ਫਿਰ ਕੱਲ ਨੂੰ ਭੱਜ ਭੁੱਜ ਗਈ, ਫਿਰ ਤੂੰ ਕਹੇਂਗਾ ਵੀ ਮੇਰੇ ਉਹ ਨਹੀਂ ਕਰਿਆ। ਮੈਂ ਤੈਨੂੰ ਐ ਕਹਿੰਦਾ ਵੀ ਤੇਰਾ ਘਰ ਵਸ ਜੂਗਾ।
ਨਾ, ਉਹਦੇ ਨਾਲ ਮੈਂ ਕਰਦਾ ਗੱਲ ਸੱਦ ਕੇ।
ਗੌਰ ਕਰ ਮਾੜੀ ਜਿਹੀ ਕੰਮ ਦੀ।
ਉਹਦੇ ਨਾਲ ਕਰ ਲਾਂਗਾ।
ਠੀਕ ਆ।
ਗੱਲ ਮੈਂ। ਕੋਈ ਨਹੀਂ।
ਆਹੋ, ਕੰਮ ਤਾਂ ਚੱਲੀ ਜਾਣੇ ਆ।
ਨਾ, ਬਸ ਖੇਤ ਨੂੰ ਹੀ ਜਾਂਦਾ ਸੀ ਮੈਂ।
ਚੱਲ ਖੇਤ ਤੂੰ ਬਾਅਦ ਚ ਜਾ ਵੜੀਂ, ਕੋਈ ਨਾ।
ਚਾਹ ਬਣਾ ਦੇ ਘੁੱਟ, ਚਾਹ ਬਣਾਤੀ। ਉਹ ਐ ਬਾਈ ਸਾਦਾ ਤੇਰਾ ਵੀ ਕੰਮ ਕਰਨਾ, ਗੱਲਬਾਤ ਕਰਨੀ ਆ ਕੋਈ, ਮੈਂ ਕਿਹਾ ਵਗ ਜਾਣਾ।
ਖੇਤ ਕੋਈ ਨਾ ਬਿੰਦ ਲੇਟ ਜਾ ਵੜੇਗਾ, ਆ ਗੱਲ ਦੀ ਗੌਰ ਕਰ।
ਕਰਦਾ ਮੈਂ, ਨਹੀਂ ਕਰਦਾ।
ਹਾਂ।
ਠੀਕ ਹੈ।
ਮਾੜੀ ਮੋਟੀ ਬਿੜਕ ਰੱਖੀ ਦੀ ਹੁੰਦੀ ਆ, ਤੂੰ ਸਾਰਾ ਦਿਨ ਐਂ ਤੁਰਿਆ ਫਿਰਦਾ ਰਹਿੰਦਾ ਬਸ ਕਦੇ
ਹਾਂ, ਖੇਤ ਬੰਨੇ ਗਿਆ ਜੀ ਬਾਈ, ਤੂੰ ਹੈਗਾ ਚੱਲ ਘਰੇ ਆਇਆ ਹੁੰਦਾ।
ਮੈਂ ਤਾਂ ਹੈਗਾ, ਫਿਰ ਤੈਨੂੰ ਮੈਂ ਤਾਂ ਹੀ ਕਿਹਾ ਹੁਣ ਤੇ ਮਾੜਾ ਮੋਟਾ ਗੌਰ ਰੱਖੀ ਦੀ ਹੁੰਦੀ ਆ, ਪਹਿਲਾਂ ਕੰਮ ਦਾ ਧਿਆਨ ਵੀ ਗੱਲਾਂ ਕੀ ਕਰੇਗਾ।
ਕਰਦੀ, ਕਿਹਦਾ ਫੋਨ ਆ ਬਾਈ?
ਆਹੋ।
ਹਾਂ, ਕਈ ਵਾਰੀ ਰਿਸ਼ਤੇਦਾਰੀ ਚ ਲਾਉਂਦੀ ਆ, ਉਹਦੇ ਪੇਕਿਆਂ ਨੂੰ।
ਉਹ ਨਹੀਂ, ਹੁਣ ਤਾਂ ਤੈਨੂੰ ਯਕੀਨ ਆ ਗਿਆ?
ਹਾਂ, ਹੁਣ ਤਾਂ ਆ ਗਿਆ।
ਬਸ ਫਿਰ।
ਹੁਣ ਕਿਤੇ ਸਬੂਤ ਹੈਗਾ ਆਪਣੇ ਕੋਲ।
ਬਸ ਬਸ, ਹਾਂ, ਆਪਦੀ ਗੌਰ ਕਰ ਮਾੜੀ ਜਿਹੀ, ਨਹੀਂ ਕੱਲਾ ਸੁੰਨੇ ਛੱਡ ਕੇ ਵੀ ਕੰਮ ਚੱਲਦਾ ਹੁੰਦਾ।
ਠੀਕ ਹੈ, ਮੈਂ ਤਾਂ ਪਤਾ ਹੀ ਨਹੀਂ ਸੀ ਇਹ ਗੱਲ ਦਾ ਆਇਆ ਨਾ, ਫਿਰ ਮੈਂ ਕੰਮ ਧੰਦੇ 'ਚ ਫਿਰਦਾ ਸੀ। ਫਿਰ ਆਇਆ ਆਪਾਂ ਤੈਨੂੰ ਕਹਿੰਦੇ ਨੇ ਵੀ ਚੱਲ ਤੂੰ ਕਬੀਲਦਾਰੀ ਦਾ ਵੱਡਾ ਬੰਦਾ, ਤਾਂ ਕੰਮ ਧੰਦਾ ਸਾਂਭੀ ਜਾਂਦਾ ਤੂੰ।
ਨਾ ਨਾ, ਕੰਮ ਤਾਂ ਸਾਂਭਦਾ, ਬਸ ਤੂੰ ਆਹ ਗੱਲ ਦਾ ਮੈਨੂੰ ਪਤਾ ਕਰਕੇ ਦੱਸ ਵੀ ਜਾਣਾ, ਕੱਲ ਨੂੰ ਕੋਈ ਹੋਰ ਗੱਲ ਹੁੰਦੀ ਹੈ।
ਫੋਨ ਤਾਂ ਲੱਗ ਗਿਆ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂ, ਮੈਂ ਤੁਹਾਨੂੰ ਐਂ ਕਹਿਨੀ ਆ, ਤੁਸੀਂ ਨਾ ਬਾਹਰਲੀ ਫਿਰਨੀ ਤੇ ਆ ਕੇ ਖੜ ਜਾਓ। ਉਹ ਭੌਂਦੂ ਤਾਂ ਖੇਤ ਗਿਆ ਵਾ, ਉਹ ਤਾਂ ਹੈ ਨੀ ਗਾ ਘਰੇ। ਦੂਜਾ ਵੱਡਾ ਗੱਡੀ ਲੈ ਕੇ ਗਿਆ ਵਾ। ਹਾਂ, ਉਹਨੂੰ ਤਾਂ ਮੈਂ ਨੀਂਦ ਵਾਲੀਆਂ ਗੋਲੀਆਂ ਪਾਤੀਆਂ, ਚਾਹ ਕਰਕੇ ਦਿੱਤੀ ਆ ਹੁਣ। ਉਹ ਦੁਪਹਿਰੇ ਕੌਣ ਦੇਖਦਾ, ਤਿੱਖੜ ਦੁਪਹਿਰੇ ਨੇ। ਤੂੰ ਬਸ ਮੋੜ ਤੇ ਆ ਕੇ ਖੜ ਜਾ, ਬਸ ਮੈਂ ਤੁਰਦੀ ਆ ਘਰੋਂ, ਠੀਕ ਆ? ਹਾਂ ਹਾਂ, ਓਕੇ, ਠੀਕ ਆ। ਚਲ ਆ ਜਿਹੜਾ ਕੁੜਤਾ।